ਸੋ ਲਾਈਵ ਹੈ, ਸਟਾਰਟ ਹੈ। ਸੋ ਤੁਸੀਂ ਦੋਸਤੋ ਦੇਖ ਚੁੱਕੇ ਹੋ ਕਿ ਲਾਈਵ ਹੋ ਚੁੱਕੇ ਹਾਂ। ਸ੍ਰੀ ਆਨੰਦਪੁਰ ਸਾਹਿਬ ਦੀ ਧਰਤੀ ਤੇ ਹੋਲਾ ਮਹੱਲਾ ਖੇਡਿਆ ਜਾ ਰਿਹਾ ਹੈ ਔਰ ਸੰਗਤਾਂ ਦਾ ਹੜ੍ਹ ਆਇਆ ਹੋਇਆ ਹੈ। ਤੁਸੀਂ ਦੇਖੋਗੇ ਕਿ ਰਾਤ ਦਾ ਇਹ ਸੜਕ ਦੇ ਉੱਪਰ ਜਾਮ ਲੱਗਿਆ ਹੋਇਆ ਹੈ ਤੇ ਨੌਜਵਾਨਾਂ ਵੱਲੋਂ ਮੋਟਰਸਾਈਕਲਾਂ ਉੱਪਰ ਇੱਥੇ ਸ਼ਿਰਕਤ ਕੀਤੀ ਜਾ ਰਹੀ ਹੈ। ਨੌਜਵਾਨ ਕੱਚੇ ਪੱਕੇ ਰੰਗਾਂ ਨਾਲ ਖੇਡ ਰਹੇ ਹੈ ਔਰ ਪਾਤਸ਼ਾਹ ਦੇ ਹੁਕਮ ਅਨੁਸਾਰ ਜਿੱਥੇ ਕਿ ਤੁਸੀਂ ਦੇਖ ਸਕਦੇ ਹੋ ਕਿ ਨੌਜਵਾਨ ਵੱਧ ਤੋਂ ਵੱਧ ਇੱਥੇ ਹੁੰਮ ਹੁਮਾ ਕੇ ਪਹੁੰਚ ਰਹੇ ਹੈ। ਮੈਂ ਇਸ ਟਾਈਮ ਸੜਕ ਤੇ ਖੜਾ ਹੋਇਆ, ਮੇਰੇ ਸਾਹਮਣੇ ਪੰਪ ਹੈ ਨਜ਼ਾਰਾ ਦਾ, ਤੇ ਤੁਸੀਂ ਦੇਖੋਗੇ ਕਿ ਮਗਰ ਸੰਗਤਾਂ ਦਾ ਹੜ੍ਹ ਆਇਆ ਹੋਇਆ। ਸੋ ਹੋਲਾ ਮਹੱਲਾ ਖੇਡਣ ਦੇ ਲਈ ਪੂਰੇ ਵਰਲਡ ਦੇ ਵਿੱਚੋਂ ਹੀ ਸੰਗਤਾਂ ਇੱਥੇ ਪਹੁੰਚੀਆਂ ਹੋਈਆਂ ਨੇ ਔਰ ਵੱਡੇ ਵੱਡੇ ਬੁਲਟ, ਵੱਡੀਆਂ ਵੱਡੀਆਂ ਗੱਡੀਆਂ, ਵੱਡੇ ਵੱਡੇ ਹੋਰ ਮੋਟਰਸਾਈਕਲ, ਟਰੱਕ, ਜੀਪਾਂ, ਤੁਸੀਂ ਜਿਸ ਚੀਜ਼ ਦਾ ਜਿਹੜਾ ਵੀ ਵਹੀਕਲ ਆ, ਉਹ ਸਾਰੇ ਇੱਥੇ ਪਹੁੰਚੇ ਹੋਏ ਆ। ਔਰ ਤੁਹਾਨੂੰ ਜੀ ਵਧਾਈਆਂ ਬਹੁਤ ਬਹੁਤ। ਤੇ ਜਿਸ ਤਰ੍ਹਾਂ ਇਹ ਪਾਤਸ਼ਾਹ ਦਾ ਹੁਕਮ ਹੈ ਕਿ ਸਾਨੂੰ ਇੱਥੇ ਹੋਲੇ ਮਹੱਲੇ ਦੇ ਉੱਪਰ ਜ਼ਰੂਰ ਪਹੁੰਚਣਾ ਚਾਹੀਦਾ ਹੈ, ਸੋ ਇਹ ਇਸ ਕਰਕੇ ਵੀ ਜ਼ਰੂਰੀ ਹੈ। ਔਰ ਇੱਕ ਚੀਜ਼ ਹੋਰ ਵੀ, ਇੱਥੇ ਨੌਜਵਾਨਾਂ ਨੂੰ ਸੇਧ ਵੀ ਬਹੁਤ ਮਿਲਦੀ ਹੈ, ਕਿਉਂਕਿ ਜਦੋਂ ਖਾਲਸਾ ਤਿਆਰ ਬਰ ਤਿਆਰ ਹੋ ਕੇ ਘੋੜਿਆਂ ਦੇ ਉੱਪਰ ਬੈਠ ਕੇ ਮਹੱਲੇ ਕੱਢਦਾ ਹੈ, ਤਾਂ ਨੌਜਵਾਨਾਂ ਨੂੰ ਵੀ ਇਸ ਚੀਜ਼ ਤੋਂ ਬਹੁਤ ਵੱਡੀ ਸੇਧ ਮਿਲਦੀ ਹੈ। ਸਾਡੇ ਨਾਲ ਜੁੜੇ ਰਹੋ, ਗੱਲਬਾਤ ਕਰਾਂਗੇ। ਉੱਧਰ ਦੇਖੋ ਤੁਸੀਂ, ਵੀਰਾਂ ਵੱਲੋਂ ਹੋਲੀ ਖੇਡੀ ਜਾ ਰਹੀ ਹੈ, ਹੋਲਾ ਮਹੱਲਾ, ਰੰਗ ਇੱਕ ਉੱਪਰ ਦੇ ਉੱਪਰ ਪਾਏ ਜਾ ਰਹੇ ਨੇ। ਔਰ ਇਹ ਜ਼ਰੂਰੀ ਨਹੀਂ, ਇੱਥੇ ਇਹ ਜਿਹੜੇ ਸ਼ਹੀਦੀ ਜੋੜ ਮੇਲੇ ਹੁੰਦੇ ਆ ਸਿੰਘਾਂ ਦੇ, ਇਹ ਗਿਲੇ ਸ਼ਿਕਵੇ ਖਤਮ ਕਰਨ ਦੇ ਲਈ ਵੀ ਹੁੰਦੇ ਆ। ਇਹੀ ਨਹੀਂ ਹੁੰਦਾ ਸਿਰਫ ਕਿ ਇਹ ਸਿਰਫ ਮਹਾਰਾਜ ਨੇ, ਪਾਤਸ਼ਾਹ ਨੇ ਕੋਈ ਰਵਾਇਤਾਂ ਬਣਾਈਆਂ ਤਾਂ ਉਹ ਕੋਈ ਵਜ੍ਹਾ ਕਰਕੇ ਬਣਾਈਆਂ। ਤੁਸੀਂ ਦੇਖੋਗੇ ਕਿ ਇੱਥੇ ਨਿਹੰਗਾਂ ਸਿੰਘਾਂ ਦੇ ਵਿੱਚ ਜਿਹੜੇ ਗਿਲੇ ਸ਼ਿਕਵੇ ਹੁੰਦੇ, ਉਹ ਵੀ ਸੰਗਤਾਂ ਹੁੰਦੀਆਂ ਨੇ, ਬੈਠ ਕੇ ਗੱਲਬਾਤ ਕਰਦੇ ਨੇ, ਉਹਦੇ ਕਰਕੇ ਵੀ ਇਹ ਮਹਾਰਾਜ ਨੇ ਸ਼ਹੀਦੀ ਜੋੜ ਮੇਲੇ ਬਣਾਏ ਆ। ਸੋ ਜੇ ਆਪਸ ਦੇ ਵਿੱਚ ਕੋਈ ਗਿਲਾ ਸ਼ਿਕਵਾ ਹੁੰਦਾ ਹੈ ਕਿਸੇ ਵੀ ਹੋਰ ਵੀ ਵੀਰ ਭੈਣ ਭਰਾ ਨੂੰ ਜਿਹੜੇ ਗ੍ਰਹਿਸਥੀ ਜੀਵਨ 'ਚ ਵੀ ਰਹਿੰਦੇ ਨੇ, ਤਾਂ ਉਹਨਾਂ ਨੂੰ ਇਹ ਗੱਲਾਂ ਜ਼ਰੂਰ ਕਲੀਅਰ ਕਰ ਲੈਣੀਆਂ ਚਾਹੀਦੀਆਂ ਨੇ। ਤੁਸੀਂ ਦੇਖੋਗੇ ਕਿ ਸੰਗਤਾਂ ਦੂਰ ਦੂਰ ਤੋਂ ਪਹੁੰਚੀਆਂ ਹੋਈਆਂ ਨੇ ਇੱਥੇ। ਔਰ ਸੜਕਾਂ ਦੇ ਉੱਪਰ ਜਾਮ ਵੀ ਲੱਗਿਆ ਹੋਇਆ ਹੈ। ਕੁਝ ਵੀਰਾਂ ਵੱਲੋਂ ਸਾਹਮਣੇ ਤੁਸੀਂ ਦੇਖੋਗੇ ਕਿ ਪਾਰਕ ਦੇ ਵਿੱਚ ਵੀ ਜਿਹੜਾ ਹੈਗਾ ਰੰਗਾਂ ਨਾਲ ਖੇਡਿਆ ਜਾ ਰਿਹਾ ਹੈ। ਔਰ ਇਧਰੋਂ ਟਰੱਕਾਂ ਨਾਲ ਵੀ ਖੇਡਿਆ ਜਾ ਰਿਹਾ ਔਰ ਉੱਪਰੋਂ ਰੰਗ ਪਾ ਰਹੇ ਨੇ ਸਾਡੇ ਭਰਾ। ਔਰ ਇਹ ਪਾਤਸ਼ਾਹ ਦੀਆਂ ਖੁਸ਼ੀਆਂ ਨੇ ਜਿਹੜੇ ਕਿ ਇਹ ਹੋਲੀ ਖੇਡ ਰਹੇ ਨੇ। Thank you ਵੀਰੇ। ਤੇ ਇਹ ਚੀਜ਼ਾਂ ਜ਼ਰੂਰ ਆਪਾਂ ਨੂੰ ਇਹ ਕਰਨੀਆਂ ਚਾਹੀਦੀਆਂ ਨੇ, ਇੱਥੇ ਜ਼ਰੂਰ ਪਹੁੰਚਣਾ ਚਾਹੀਦਾ ਹੈ। ਮੈਂ ਬਹੁਤ ਵੀਰਾਂ ਨੂੰ ਪੁੱਛਿਆ ਕਿ ਵੀ ਤੁਸੀਂ ਕਿੰਨਵੀਂ ਵਾਰ ਆਏ ਹੋ, ਤਾਂ ਉਹਨਾਂ ਦਾ ਇਹੀ ਜਵਾਬ ਸੀਗਾ ਵੀ ਬਾਈ ਸਾਡਾ ਪਹਿਲਾ ਟਾਈਮ ਹੈ ਤੇ ਅਸੀਂ ਹੁਣ ਸੋਚਾਂਗੇ ਕਿ ਹਰ ਸਾਲ ਹੀ ਅਸੀਂ ਆਈਏ ਇੱਥੇ। ਔਰ ਵੱਡੇ ਵੱਡੇ ਐਂਪ ਲੱਗੇ ਹੋਏ ਨੇ, ਤੁਸੀਂ ਦੇਖੋਗੇ ਕਿ ਸਾਡੇ ਨਾਲ ਜੁੜੇ ਰਹੋ, ਤੁਹਾਡੇ ਨਾਲ ਗੱਲਬਾਤ ਇਦਾਂ ਹੀ ਜਾਰੀ ਰਹੂਗੀ। ਔਰ ਟ੍ਰੈਫਿਕ ਬਹੁਤ ਜ਼ਿਆਦਾ ਹੈ। ਵਾਹਿਗੁਰੂ ਜੀ ਕੀ ਫਤਿਹ।
ਇੱਥੇ ਇੱਕ ਚੀਜ਼ ਹੋਰ ਹੈ ਕਿ ਨੌਜਵਾਨਾਂ ਨੇ ਜਿਹੜੇ ਟਰੈਕਟਰਾਂ ਦੇ ਉੱਪਰ ਸੰਗੀਤ ਲਾਏ ਹੋਏ ਆ, ਉਹ ਸਾਰੇ ਹੀ ਸੰਗੀਤ ਸੰਤਾਂ ਦੇ ਨੇ, ਮਨਜੀਤ ਸਿੰਘ ਸੋਈ ਦੇ ਨੇ, ਜੋ ਸਿੱਖੀ ਦੀ ਵੰਗਾਰ ਪਾਉਂਦੇ ਨੇ ਨੌਜਵਾਨਾਂ ਨੂੰ ਕਿ ਨਸ਼ੇ ਪੱਤੇ ਛੱਡੋ ਤੇ ਸਿੱਖੀ 'ਚ ਆਓ। ਸੋ ਇਦਾਂ ਦਾ ਜਿਹੜਾ ਹੈਗਾ ਇਹ ਵੀਰ ਆਏ ਨੇ, ਮੈਂ ਇਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰੂੰਗਾ। ਬਾਈ ਜੀ, ਕਿਹੜੇ ਪਿੰਡ ਤੋਂ ਆਏ ਹੋ?
ਸੰਗਰੂਰ ਤੋਂ ਵੀਰੇ, ਪਟਰੋਖਾ ਪਿੰਡ ਆਪਣਾ।
ਠੀਕ ਹੈ, ਅੱਜ ਹੀ ਆਏ ਹੋ?
ਨਾ ਨਾ ਵੀਰੇ, ਸਾਨੂੰ ਹੋ ਗਏ 3-4 ਦਿਨ ਆਇਆਂ ਨੂੰ।
3-4 ਦਿਨ ਹੋ ਗਏ। ਕਿਹੜਾ ਮਾਡਲ ਹੈ ਇਹ ਟਰੈਕਟਰ?
ਇਹ ਵੀਰੇ ਨਿਊ ਮਾਡਲ ਹੀ ਹੈਗਾ।
ਅੱਛਾ, ਐਂਪ ਉਂਪ ਲਵਾਇਆ ਤੇ ਹੈ। ਆਨੰਦਪੁਰ ਸਾਹਿਬ ਦੀ ਧਰਤੀ ਤੇ ਕਿੰਨੇ ਟਾਈਮ ਤੋਂ ਆ ਰਹੇ ਹੋ ਤੁਸੀਂ?
ਸਾਨੂੰ ਵੀਰੇ ਹੋ ਗਏ ਤਕਰੀਬਨ ਲਗਾਤਾਰ 4-5 ਸਾਲ ਆਉਂਦਿਆਂ ਨੂੰ।
ਆਉਣਾ ਚਾਹੀਦਾ ਨੌਜਵਾਨਾਂ ਨੂੰ, ਵੱਧ ਤੋਂ ਵੱਧ ਪਹੁੰਚਣਾ ਚਾਹੀਦਾ।
ਪਹੁੰਚਣਾ ਚਾਹੀਦਾ ਵੀਰੇ, ਬਹੁਤ ਵਧੀਆ ਉਰੇ ਦਾ ਮਾਹੌਲ ਆ, ਵੀ ਸਾਰੇ ਵਧੀਆ ਉਹਦਾ ਇੰਜੋਏ ਕਰਦੇ ਨੇਗੇ।
ਔਰ ਇੱਥੇ ਪੜਾਅ ਲਾਇਆ ਹੋਇਆ ਤੁਸੀਂ?
ਕਿਵੇਂ ਵੀਰੇ?
ਤੁਸੀਂ ਇੱਥੇ ਰੁਕੇ ਹੋਏ ਹੋ?
ਹਾਂ ਵੀਰੇ, ਵਾਲੇ ਉਰੀ ਵਾਲੇ ਗਾਹਾਂ ਮੱਥਾ ਟੇਕ ਕੇ ਆ ਰਿਹਾ ਤਾਂ ਸੀ।
ਠੀਕ ਹੈ, ਸੋ ਜ਼ਰੂਰ ਤੁਸੀਂ ਦੇਖੋਗੇ ਕਿ ਵੀਰ ਵੱਡੇ ਵੱਡੇ ਟਰੈਕਟਰ ਲੈ ਕੇ ਜਿਹੜੇ ਹੈਗੇ ਆ ਪਹੁੰਚੇ ਆ ਇੱਥੇ ਔਰ ਸੰਗੀਤ ਚੱਲ ਰਿਹਾ ਨਾ, ਔਰ ਇਹ ਜ਼ਰੂਰੀ ਵੀ ਬਹੁਤ ਹੈ ਜੀ, ਇਹ ਜ਼ਰੂਰੀ ਵੀ ਹੈ। ਤੁਸੀਂ ਜੇ ਆਪਣੇ ਸ਼ਹੀਦੀ ਜੋੜ ਮੇਲੇ ਛੱਡਤੇ, ਜੇ ਤੁਸੀਂ ਗੁਰੂ ਪਾਤਸ਼ਾਹ ਦੀਆਂ ਜਿਹੜੀਆਂ ਵਿਰਾਸਤਾਂ ਉਹ ਛੱਡਤੀਆਂ, ਤਾਂ ਮਹਾਰਾਜ ਕਹਿੰਦੇ ਤੁਸੀਂ ਗਵਾਚ ਜਾਓਗੇ। ਇਹ ਬਹੁਤ ਜ਼ਰੂਰੀ ਹੈ। ਬਾਬਾ ਉਹਨਾਂ ਦੇ ਨਾਲ ਚੱਲਾਂਗੇ ਆਪਾਂ, ਉੱਧਰ ਜਾਣਗੇ ਉਹ। ਆਜੋ, ਆਪਾਂ ਸੜਕ ਤੇ ਆਵਾਜ਼ ਮਾਰ ਲਾਂਗੇ, ਸ਼ੂਟ ਲੈ ਲਗੇ ਪਰਲੇ ਪਾਸਿਓਂ।
ਮੈਂ ਵੇਖ ਆਊਂਗਾ, ਉੱਠਣੇ ਚੱਲਦਾ ਮੈਂ ਵੇਖ ਆਊਂਗਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂ ਵੀ ਸਿੰਘੋ, ਤਿਆਰੀਆਂ ਚੱਲ ਗਏ। ਮੇਰੇ ਨਾਲ ਖਾਲਸਾ ਫੌਜ ਖੜੀ ਹੋਈ ਹੈ ਇੱਥੇ, ਭੁਜੰਗੀ ਖੜੇ ਹੋਏ ਨੇ। ਬਾਬਾ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਹਰੀ ਸਿੰਘ।
ਕੀ ਨਾਮ ਹੈ?
ਹਰੀ ਸਿੰਘ।
ਹਰੀ ਸਿੰਘ, ਠੀਕ ਹੈ। ਕਿੰਨੇ ਟਾਈਮ ਤੋਂ ਦਲ ਪੰਥ ਦੇ ਵਿੱਚ ਹੋ ਤੁਸੀਂ?
ਸਾਲ ਕੁ ਹੋ ਗਿਆ ਜੀ।
ਕਿੰਨਾ?
ਸਾਲ ਕੁ।
ਸਾਲ ਹੋ ਗਿਆ। ਤਾਂ ਇੱਥੇ ਸਿੱਖਣ ਨੂੰ ਮਿਲਦਾ ਤੁਹਾਨੂੰ? ਇੱਥੇ ਦਲਾਂ ਪੰਥਾਂ 'ਚ ਬਹੁਤ ਕੁਝ ਸਿੱਖਣ ਨੂੰ ਮਿਲਦਾ?
ਹਾਂਜੀ।
ਠੀਕ ਹੈ। ਕੀ ਕੀ ਘੋੜਸਵਾਰੀ ਕਰਦੇ ਹੋ?
ਹਾਂਜੀ, ਕਰ ਲੈਂਦੇ।
ਤੁਹਾਡਾ ਕੀ ਨਾਮ ਹੈ ਜੀ?
ਬਾਬਾ ਜੀ, ਗੁਰਦੀਪ ਸਿੰਘ ਨਾਮ ਹੈ।
ਗੁਰਦੀਪ ਸਿੰਘ। ਤਾਂ ਘੋੜਸਵਾਰੀ ਸਿੱਖੀ ਹੈ ਤੁਸੀਂ, ਇੱਥੇ ਆ ਰਹੀ ਹੈ ਤੁਹਾਨੂੰ?
ਹਾਂਜੀ, ਹਾਂਜੀ।
ਦਲਾਂ ਪੰਥਾਂ 'ਚ ਨੌਜਵਾਨਾਂ ਨੂੰ ਰਹਿਣਾ ਚਾਹੀਦਾ ਜੀ।
ਹਾਂਜੀ, ਹਾਂਜੀ, ਰਹਿਣਾ ਚਾਹੀਦਾ।
ਤੁਹਾਡਾ ਕੀ ਨਾਮ? ਮੇਰੇ ਨਾਲ ਇਹਦੇ ਛੋਟੀਆਂ ਛੋਟੀਆਂ ਫੌਜਾਂ ਵੀ ਨੇ। ਮੈਂ ਕੈਮਰਾਮੈਨ ਨੂੰ ਬੇਨਤੀ ਕਰੂੰਗਾ ਕਿ ਥੋੜਾ ਜਿਹਾ ਗਾਂਹ ਕੇ ਫੌਜਾਂ ਦੇ ਦਰਸ਼ਨ ਜ਼ਰੂਰ ਕਰਾਉਣ। ਪੁੱਤ, ਕੀ ਨਾਮ ਹੈ ਤੁਹਾਡਾ?
ਇੰਦਰਜੀਤ ਸਿੰਘ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੰਦਰਜੀਤ ਹੈ ਤੁਹਾਡਾ ਨਾਮ? ਪਾਠ ਆਉਂਦਾ ਤੁਹਾਨੂੰ? ਸੁਣਾਓ ਮੈਨੂੰ, ਪਾਠ ਸੁਣਾਓ।
ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦਿ ਸੱਚ, ਜੁਗਾਦਿ ਸੱਚ, ਹੈ ਭਿ ਸੱਚ, ਨਾਨਕ ਹੋਸੀ ਭਿ ਸੱਚ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ। ਸੋ ਦੇਖੋਗੇ ਕਿ ਤੁਸੀਂ ਬੱਚੇ ਦੁਆਰਾ, ਇਹ ਕਿੰਨੇ ਚਿਰ ਦਾ ਬੱਚਾ ਜੀ?
ਇਹ ਬਾਬਾ ਜੀ 6 ਸਾਲ ਦਾ।
ਕਿਹੜੇ ਪਿੰਡ ਤੋਂ ਆਏ ਤੁਸੀਂ?
ਐਸੇ ਗੋਇੰਦਵਾਲ ਸਾਹਿਬ ਤੋਂ।
ਗੋਇੰਦਵਾਲ ਸਾਹਿਬ ਤੋਂ। ਤੇ ਇਹ ਬੱਚੇ ਨੂੰ ਤੁਸੀਂ ਪਾਠ ਸਿਖਾਇਆ ਹੈ। ਸੋ ਇਹ ਮੈਂ ਜ਼ਰੂਰ ਬੇਨਤੀ ਕਰੂੰਗਾ ਹਰੇਕ ਮਾਂ-ਬਾਪ ਨੂੰ ਕਿ ਬੱਚਿਆਂ ਨੂੰ ਜ਼ਰੂਰ ਪਾਠ ਸਿਖਾਓ, ਤੁਸੀਂ ਬਾਣੀ ਦੇ ਨਾਲ ਲੜ ਲਾਓ ਤਾਂ ਜੋ ਬੱਚੇ ਜਿਹੜੇ ਉਹ ਨਸ਼ਿਆਂ ਤੋਂ ਬਚ ਸਕਣ। ਆ ਛੋਟੀ ਸਾਡੀ ਬੱਚੀ ਇੱਕ ਹੋਰ ਵੀ ਹੈ। ਬੱਚੇ, ਬੇਟੇ ਕੀ ਨਾਮ ਆ ਤੁਹਾਡਾ?
ਗੁਰਪ੍ਰੀਤ।
ਕੀ ਨਾਮ?
ਗੁਰਪ੍ਰੀਤ।
ਠੀਕ ਹੈ, ਤੁਹਾਨੂੰ ਵੀ ਪਾਠ ਆਉਂਦਾ ਹੈ? ਸੁਣਾਓ ਫਿਰ।
ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਜਪ ਆਦਿ ਸੱਚ ਹੈ ਭਿ ਸੱਚ ਨਾਨਕ ਹੋਸੀ ਭਿ ਸੱਚ।
Very good. ਤਾਂ ਬੱਚੇ ਆ ਜਿਹੜੇ, ਇਹ ਬਹੁਤ ਵੱਡਾ ਇੱਕ ਮੈਸੇਜ ਆਂਦਾ ਹੈ, ਮਾਂ-ਬਾਪ ਦੇ ਲਈ ਵੀ ਬਹੁਤ ਵੱਡਾ ਮੈਸੇਜ ਹੈ ਤੇ ਹੋਰ ਨੌਜਵਾਨਾਂ ਲਈ ਵੀ ਮੈਸੇਜ ਹੈ ਕਿ ਇਹ ਜਿਹੜੀ ਬਾਣੀ ਹੈ, ਬਾਣੀ ਨਾਲ ਜੁੜਨਾ ਬਹੁਤ ਜ਼ਰੂਰੀ ਹੈ। ਸੋ ਬੱਚਿਆਂ ਦਾ ਹੋਲਾ ਮਹੱਲਾ ਖੇਡਿਆ ਵੀ ਜਾ ਰਿਹਾ, ਸਾਰੀਆਂ ਭੁਜੰਗੀ ਫੌਜਾਂ ਇੱਥੇ ਪਹੁੰਚ ਗਈਆਂ।
ਹੋ ਜਾਵੇ, ਫਤਿਹ ਪਾਵੇ।
ਸਤਿ ਸ੍ਰੀ ਅਕਾਲ। ਇਹ ਫੌਜਾਂ ਤਿਆਰ ਬਰ ਤਿਆਰ ਨੇ।
ਅਕਾਲੀ ਬਾਬਾ ਫੂਲਾ ਸਿੰਘ ਸਾਹਿਬ ਨੂੰ ਪਾਵੇ।
ਸੋ ਫੌਜਾਂ ਦੁਆਰਾ ਜਾਹੋ ਜਲਾਲ ਦੇ ਵਿੱਚ ਇਹ ਹੋਲਾ ਮਹੱਲਾ ਖੇਡਿਆ ਜਾ ਰਿਹਾ ਤੇ ਜਿਹੜੇ ਵੀਰ ਲਾਈਵ ਦੇ ਵਿੱਚ ਜੁੜ ਚੁੱਕੇ ਨੇ, ਆਪਣੇ ਹੋਰ ਵੀ ਵੀਰਾਂ ਭਰਾਵਾਂ ਨੂੰ, ਭੈਣਾਂ ਭਰਾਵਾਂ ਨੂੰ, ਸਾਰਿਆਂ ਨੂੰ ਲਿੰਕ ਭੇਜੋ ਤੇ ਵੱਧ ਤੋਂ ਵੱਧ ਤੁਸੀਂ ਹੋਲਾ ਘਰ ਬੈਠ ਕੇ ਲਾਈਵ ਦੇਖ ਸਕਦੇ ਹੋ। ਸੋ ਇਸ ਟਾਈਮ ਵੱਡੇ ਵੱਡੇ ਟਰੱਕ ਆਏ ਹੋਏ ਨੇ। ਸ਼੍ਰੀ ਅਨੰਦਪੁਰ ਸਾਹਿਬ ਪਿੰਡ ਰਾਏਕੇ ਚੱਕ ਜ਼ਿਲ੍ਹਾ ਗੁਰਦਾਸਪੁਰ ਤੋਂ ਆਇਆ ਹੋਇਆ ਟਰੱਕ ਔਰ ਬਹੁਤ ਸਾਰੇ ਨੇ। ਤੁਸੀਂ ਦੇਖੋਗੇ ਕਿ ਪੂਰੀ ਹੀ ਇੱਥੋਂ ਦੀ ਅਨੰਦਪੁਰ ਦੀ ਧਰਤੀ ਜਿਹੜੀ ਮਹਾਰਾਜ ਨੇ ਆਨੰਦਾਂ ਦੀ ਪੁਰੀ ਬਣਾਈ ਸੀ, ਉਹ ਪੂਰੀ ਹੀ ਰੰਗ ਬਰੰਗੀ ਅੱਜ ਹੋ ਰਹੀ ਹੈ। ਪੂਰੀ ਹੋਲਾ ਮਹੱਲਾ ਖੇਡਿਆ ਜਾ ਰਿਹਾ। ਸਾਡੇ ਨਾਲ ਜੁੜੇ ਰਹੋ, ਤੁਹਾਨੂੰ ਹੋਰ ਵੀ ਅਸੀਂ ਦ੍ਰਿਸ਼ ਦਿਖਾਵਾਂਗੇ। ਆ ਗਏ ਬਾਬਾ ਜੀ? ਲਿਓ ਥੋੜਾ ਜਿਹਾ। ਸੋ ਜਿਸ ਤਰ੍ਹਾਂ ਕਿ ਤੁਸੀਂ ਦੇਖ ਰਹੇ ਹੋ ਕਿ ਚੱਪੇ ਚੱਪੇ ਤੇ ਫੌਜਾਂ ਫਿਰ ਰਹੀਆਂ ਨੇ। ਸੋ ਮੇਰੇ ਨਾਲ ਇੱਕ ਖਾਲਸਾ ਵੀਰ ਨੇ, ਕੋਸ਼ਿਸ਼ ਕਰਾਂਗੇ ਉਹਨਾਂ ਨਾਲ ਵੀ ਗੱਲਬਾਤ ਕੀਤੀ ਜਾਵੇ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਫਤਿਹ।
ਕਿੱਥੋਂ ਆਈਆਂ ਜੀ ਫੌਜਾਂ?
ਸ਼੍ਰੀ ਮੁਕਤਸਰ ਸਾਹਿਬ ਤੋਂ ਜੀ।
ਠੀਕ ਹੈ, ਆਏ ਸਾਲ ਆਉਂਦੇ ਹੋ ਇੱਥੇ ਹੋਲੇ ਮਹੱਲੇ ਤੇ?
ਹਾਂਜੀ, ਆਏ ਸਾਲ ਹੀ।
ਨੌਜਵਾਨਾਂ ਨੂੰ ਕੋਈ ਮੈਸੇਜ ਦੇਣਾ ਚਾਹੋ ਹੋਲੇ ਮਹੱਲੇ ਬਾਰੇ? ਸਭ ਤੋਂ ਪਹਿਲਾਂ ਤੁਹਾਡਾ ਇਹ ਦੱਸ ਦਿਓ ਕਿ ਹੋਲਾ ਮਹੱਲਾ ਕਹਿੰਦੇ ਕਿਹਨੂੰ? ਅਸਲ ਦੇ ਵਿੱਚ ਬਹੁਤ ਨੌਜਵਾਨਾਂ ਨੂੰ ਇਸ ਬਾਰੇ ਪਤਾ ਨਹੀਂ ਹੁੰਦਾ, ਹੋਲਾ ਮਹੱਲੇ ਨੂੰ ਹੋਲੀ ਨਾਲ ਹੀ ਜੋੜ ਲੈਂਦੇ ਆ। ਤੁਸੀਂ ਇਹਦੇ ਬਾਰੇ ਥੋੜਾ ਜਿਹਾ ਦੱਸੋ ਸਾਨੂੰ।
ਸਭ ਤੋਂ ਪਹਿਲਾਂ ਸਾਰੀਆਂ ਸੰਗਤਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਰੰਗਾਂ ਦਾ ਤਿਉਹਾਰ ਨਹੀਂ ਆ ਜੀ।
ਠੀਕ ਹੈ ਜੀ।
ਇਹ ਜਿਹੜਾ ਤਿਉਹਾਰ ਆ ਨਾ, ਇਹ ਜੰਗਾਂ ਦਾ ਤਿਉਹਾਰ ਆ। ਦਸਵੇਂ ਪਾਤਸ਼ਾਹ ਨੇ ਆਖਿਆ ਸੀ ਕਿ ਹੋਲਾ ਮਹੱਲਾ ਖੇਡਣ ਮੇਰੇ ਸਿੰਘ ਇੱਥੇ ਆ ਕੇ। ਹੋਲੇ ਮਹੱਲੇ ਦਾ ਮਤਲਬ ਇਹ ਨਹੀਂ ਕਿ ਰੰਗਾਂ ਦੀ ਖੇਡ ਆ ਇਹ। ਇਹ ਰੰਗਾਂ ਦੀ ਖੇਡ ਨਹੀਂ, ਇਹ ਸ਼ਸਤਰ ਵਿੱਦਿਆ ਦੀ ਖੇਡ ਆ। ਹੋਲਾ ਸ਼ਬਦ ਆ ਅਰਬੀ ਭਾਸ਼ਾ ਦਾ ਸ਼ਬਦ ਆ। ਹਮਲਾ ਕਰਨ ਨੂੰ ਹੋਲਾ ਕਹਿੰਦੇ, ਹੂਲ ਤੋਂ ਪੈਦਾ ਹੋਇਆ।
ਤੇ ਮਹੱਲਾ ਕਹਿੰਦੇ ਜਗ੍ਹਾ ਨੂੰ।
ਤੁਸੀਂ ਕਹਿੰਦੇ ਹੋ ਕਿ ਜਿਹੜੇ ਹੋਲੀ ਹੈ, ਹੋਲੀ ਵਾਲਾ ਰੰਗ ਦਾ ਇਸ ਹੋਲੇ ਨਾਲ ਕੋਈ ਸੰਬੰਧ ਨਹੀਂ?
ਕੋਈ ਸੰਬੰਧ ਨਹੀਂ ਜੀ। ਇਹ ਅਲੱਗ-ਅਲੱਗ ਸ਼ਬਦ ਨੇ। ਇੱਕ ਫਾਰਸੀ ਭਾਸ਼ਾ ਦਾ ਸ਼ਬਦ ਆ, ਇੱਕ ਅਰਬੀ ਭਾਸ਼ਾ ਦਾ ਸ਼ਬਦ ਆ। ਹੋਲਾ ਮਹੱਲਾ, ਇੱਕ ਜਗ੍ਹਾ ਦੇ ਉੱਪਰ ਹਮਲਾ ਕਰਨਾ, ਉਹਨੂੰ ਹੋਲਾ ਮਹੱਲਾ ਕਹਿੰਦੇ ਆ। ਦਸਵੇਂ ਪਾਤਸ਼ਾਹ ਮਹਾਰਾਜ ਨੇ ਆਖਿਆ ਸੀ ਕਿ ਮੇਰੇ ਸਿੱਖ ਘੋੜਸਵਾਰੀ ਸ਼ਸਤਰ ਵਿੱਦਿਆ ਨਾ ਛੱਡਣ, ਕੋਈ ਗੁਲਾਮ ਨਹੀਂ ਕਰ ਸਕਦਾ। ਇਸ ਕਰਕੇ ਇਹ ਮਹੱਲੇ ਬਣਾਏ ਸੀ ਦਸਵੇਂ ਪਾਤਸ਼ਾਹ ਨੇ ਕਿ ਮੇਰੇ ਸਿੰਘ ਇੱਥੇ ਆ ਕੇ ਸ਼ਸਤਰ ਵਿੱਦਿਆ ਖੇਡਿਆ ਕਰਨ। ਉਸ ਸਮੇਂ ਵੀ ਗੁਰੂ ਸਾਹਿਬ ਵੱਲੋਂ ਦੋ ਭਾਗਾਂ ਦੇ ਫੌਜਾਂ ਨੂੰ ਵੰਡ ਕੇ ਤੇ ਜਿਹੜੀ ਜਿੱਤਦੀ ਸੀ, ਜਿਵੇਂ ਇੱਕ ਕਿਲ੍ਹਾ ਫਤਿਹ ਕਰਨਾ ਮੰਨ ਲਓ, ਜਿਹਨੇ ਫਤਿਹ ਕਰ ਲਿਆ ਉਹਨੂੰ ਫਿਰ ਇਨਾਮ ਸ਼ਨਾਮ ਦਿੰਦੇ ਸੀਗੇ ਦਸਵੇਂ ਪਾਤਸ਼ਾਹ। ਉਹੀ ਚੀਜ਼ ਆ ਜੀ ਇਹ। ਇਹ ਜੰਗਾਂ ਦਾ ਤਿਉਹਾਰ ਆ, ਇਹ ਰੰਗਾਂ ਦਾ ਤਿਉਹਾਰ ਨਹੀਂ ਆ।
ਅੱਜ ਦੇ ਟਾਈਮ 'ਚ ਵੀ ਉਦਾਂ ਹੀ ਮਹੱਲਾ ਕੱਢਿਆ ਜਾਂਦਾ ਇਹ?
ਹਾਂਜੀ, ਬਿਲਕੁਲ ਉਵੇਂ ਨਿਸ਼ਾਨ ਲੈ ਕੇ ਸਾਰੀਆਂ ਫੌਜਾਂ ਤੁਰਦੀਆਂ ਜੀ। ਤੁਸੀਂ ਹੁਣ ਵੇਖੋਗੇ ਗਰਾਊਂਡ ਦੇ ਵਿੱਚ ਆਪਾਂ ਜਾਵਾਂਗੇ, ਗੱਤਕੇਬਾਜ਼ੀ, ਸ਼ਸਤਰ ਵਿੱਦਿਆ, ਘੋੜਾ ਦੌੜਾਂ ਹੋਣਗੀਆਂ, ਨਿਸ਼ਾਨ ਲੈ ਕੇ।
ਜਿਹੜੇ ਨੌਜਵਾਨ ਇਸ ਟਾਈਮ ਘਰਾਂ 'ਚ ਬੈਠੇ ਹੋਏ ਨੇ, ਉਹਨਾਂ ਨੂੰ ਕੋਈ ਮੈਸੇਜ ਦੇਣਾ ਚਾਹੋਗੇ ਕਿ ਉਹਨਾਂ ਨੂੰ ਹੋਲਾ ਮਹੱਲਾ ਦੇਖਣਾ ਚਾਹੀਦਾ ਇਹ?
ਦੇਖਣਾ ਚਾਹੀਦਾ ਜੀ। ਸਾਡਾ ਇਤਿਹਾਸ ਹੀ ਇਹ ਆ। ਅੱਜ ਸਾਨੂੰ ਨੱਚਣ ਗਾਉਣ ਵਾਲੇ ਬਣਾਤਾ, ਅੱਜ ਉਹਨਾਂ ਨੂੰ ਪਤਾ ਨਹੀਂ ਸਾਡਾ ਇਤਿਹਾਸ ਕੀ ਆ। ਦਸਵੇਂ ਪਾਤਸ਼ਾਹ ਮਹਾਰਾਜ ਨੂੰ ਜੇ ਅਸੀਂ ਆਪਣਾ ਪਿਓ ਮੰਨਦੇ ਆ ਤਾਂ ਸਾਨੂੰ ਇੱਥੇ ਆ ਕੇ ਪਤਾ ਕਰਨਾ ਪਊਗਾ ਸਾਡਾ ਇਤਿਹਾਸ ਕੀ ਆ। ਸੋ ਨੌਜਵਾਨਾਂ ਨੂੰ ਮੇਰੀ ਇਹੀ ਬੇਨਤੀ ਆ, ਇਹੀ ਅਪੀਲ ਆ ਕਿ ਨੌਜਵਾਨੋ, ਸਿੱਖੀ ਨਾਲ ਜੁੜੋ। ਬੜੇ ਨੌਜਵਾਨ ਆ ਜਿਹੜੇ ਅੱਜ 5-5 ਸਾਲ, 6-6 ਸਾਲ ਹੋ ਗਏ ਇੱਥੇ ਆਇਆਂ ਨੂੰ, ਪਰ ਉਹਨਾਂ ਨੂੰ ਇਹ ਨਹੀਂ ਪਤਾ ਵੀ ਕਹਿੰਦੇ ਕਾਸ ਨੂੰ ਹੋਲਾ ਮਹੱਲਾ। ਸਭ ਤੋਂ ਪਹਿਲਾਂ ਅਸੀਂ ਕਿਤੇ ਵੀ ਜਾਂਦੇ ਹਾਂ, ਕਿਸੇ ਵੀ ਧਾਰਮਿਕ ਸਥਾਨ ਤੇ ਜਾਂਦੇ ਹਾਂ, ਤਾਂ ਉੱਥੋਂ ਦਾ ਇਤਿਹਾਸ ਪਤਾ ਕਰਨਾ ਚਾਹੀਦਾ ਸਾਨੂੰ, ਫੇਰ ਹੀ ਸਾਡਾ ਜਾਣ ਦਾ ਫਾਇਦਾ। ਜੇ ਨੌਜਵਾਨ ਇੱਥੇ 5-5 ਸਾਲ ਹੋ ਗਏ ਆਉਂਦਿਆਂ ਨੂੰ, ਕੋਈ ਰੰਗ ਹੀ ਨਹੀਂ ਚੜ੍ਹਿਆ, ਤਾਂ ਫੇਰ ਤੁਹਾਨੂੰ ਵੀ ਪਤਾ ਯਾਰ ਇਹ ਰੰਗਾਂ ਦੀ ਖੇਡ ਨਹੀਂ ਆ। ਇਹ ਰੰਗਾਂ 'ਚ ਨਾ ਉਲਝੋ, ਤੁਸੀਂ ਅਸਲੀ ਰੰਗ ਜਿਹੜਾ ਦਸਵੇਂ ਪਾਤਸ਼ਾਹ ਮਹਾਰਾਜ ਨੇ ਸ਼ਸਤਰ ਵਿੱਦਿਆ ਦਾ ਦੱਸਿਆ ਸੀ, ਉਹਦੇ ਨਾਲ ਜੁੜੋ ਤਾਂ ਅੱਜ ਨੂੰ ਤੁਸੀਂ ਅੰਮ੍ਰਿਤਧਾਰੀ ਹੁੰਦੇ।
ਇਹ ਜਿਹੜੀ ਸ਼ਸਤਰ ਵਿੱਦਿਆ ਤੇ ਘੋੜਸਵਾਰੀ ਹੈ, ਇਹ ਆਮ ਨੌਜਵਾਨਾਂ ਦੇ ਲਈ ਕਿੰਨੀ ਕੁ ਜ਼ਰੂਰੀ ਹੈ?
ਬਹੁਤ ਜ਼ਰੂਰੀ ਹੈ ਜੀ, ਬਹੁਤ ਜ਼ਰੂਰੀ ਆ। ਮੈਂ ਉਹੀ ਤੁਹਾਨੂੰ ਦੱਸ ਕੇ ਹਟਿਆ ਵੀ ਜਿਹੜੇ ਸ਼ਸਤਰ ਵਿੱਦਿਆ ਜਿਹੜੀ, ਇਹ ਇੱਕ ਯੋਧਿਆਂ ਦਾ, ਛੱਤਰੀਆਂ ਦਾ ਕੰਮ ਆ, ਇਹ ਨਚਾਰਾਂ ਦਾ ਕੰਮ ਨਹੀਂਗਾ। ਸਾਨੂੰ ਨਚਾਰ ਥੋੜ੍ਹੀ ਬਣਾਇਆ ਦਸਵੇਂ ਪਾਤਸ਼ਾਹ ਨੇ। ਜੇ ਅੱਜ ਸ਼ਸਤਰ ਵਿੱਦਿਆ ਨਾਲ ਜੋ ਨੌਜਵਾਨ ਜੁੜਨਗੇ ਤਾਂ ਉਹਨਾਂ ਦੇ ਵਿੱਚੋਂ ਹੀ ਯੋਧੇ ਪੈਦਾ ਹੋਣਗੇ। ਸੋ ਇਹੀ ਬੇਨਤੀ ਹੈ ਨੌਜਵਾਨਾਂ ਨੂੰ।
ਘੋੜਸਵਾਰੀ ਬਾਰੇ ਵੀ ਥੋੜ੍ਹਾ ਜਿਹਾ ਜ਼ਰੂਰ ਦੱਸੋ ਨੌਜਵਾਨਾਂ ਨੂੰ ਵੀ ਘੋੜਸਵਾਰੀ ਕਿਉਂ ਕਰਨੀ ਜ਼ਰੂਰੀ ਹੈ?
ਵੇਖੋ ਜੀ, ਸਮਾਂ ਜਿਹੜਾ, ਸਮੇਂ ਦਾ ਪਤਾ ਨਹੀਂ ਕਿਹੋ ਜਿਹਾ ਆ ਜਾਣਾ। ਸਮਾਂ ਇਦੂੰ ਅੱਗੇ ਆਉਣਾ ਵੀ ਮਾੜਾ ਹੀ ਆ। ਤਾਂ ਜੰਗਾਂ ਯੁੱਧਾਂ ਦੇ ਵਿੱਚ ਜਦੋਂ ਵੀ ਮੰਨ ਲਓ ਜੰਗਾਂ ਹੋਈਆਂ, ਗੱਡੀਆਂ ਕਾਰਾਂ ਤੇ ਜੰਗਾਂ ਥੋੜ੍ਹੀ ਹੁੰਦੀਆਂ, ਜੰਗਾਂ ਤਾਂ ਘੋੜਿਆਂ ਤੇ ਹੀ ਹੁੰਦੀਆਂ। ਸੋ ਸ਼ਸਤਰ ਵਿੱਦਿਆ ਜਿਹੜੀ ਦਸਵੇਂ ਪਾਤਸ਼ਾਹ ਮਹਾਰਾਜ ਨੇ ਸਾਨੂੰ ਬਖਸ਼ੀ ਜੀ, ਘੋੜੇ ਤੇ ਚੜ੍ਹ ਕੇ ਤਾਂ ਦੇਖੋ, ਗੱਡੀਆਂ ਤੇ ਚੜ੍ਹਨਾ ਭੁੱਲ ਜਾਓਗੇ ਤੁਸੀਂ।
ਇਹ ਭਾਵੇਂ ਜਿੱਡੀ ਮਰਜ਼ੀ ਮਹਿੰਗੀ ਗੱਡੀ ਹੈ।
ਜਿੱਡੀ ਮਰਜ਼ੀ, ਭਲਾਂ ਦੀ ਤੁਸੀਂ ਅਰਬਾਂ ਰੁਪਈਆ ਲਾ ਦਿਓ ਜੀ, ਭਲਾਂ ਦੀ ਸੋਨੇ ਦੀਆਂ ਗੱਡੀਆਂ, ਪਰ ਜਿਹੜਾ ਇੱਕ ਚੰਗੇ ਘੋੜੇ ਦੀ ਸਵਾਰੀ ਆ ਨਾ, ਚੰਗੀ ਘੋੜੇ ਦੀ, ਸਭ ਕੁਝ ਭੁੱਲ ਜਾਓਗੇ ਤੁਸੀਂ ਉੱਤੇ ਬੈਠ ਕੇ।
ਸੋ ਬਹੁਤ ਬਹੁਤ ਧੰਨਵਾਦ ਤੁਹਾਡਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਸੋ ਇਹ ਸਨ, ਇਹ ਖਾਲਸਾ ਫੌਜ ਸੀ, ਜਿਨ੍ਹਾਂ ਨੇ ਸਾਨੂੰ ਘੋੜਿਆਂ ਬਾਰੇ ਤੇ ਸ਼ਸਤਰ ਵਿੱਦਿਆ ਬਾਰੇ ਦੱਸਿਆ ਕਿ ਹਰੇਕ ਨੌਜਵਾਨ ਨੂੰ ਸ਼ਸਤਰਧਾਰੀ ਤੇ ਘੋੜਸਵਾਰੀ ਜ਼ਰੂਰ ਕਰਨੀ ਚਾਹੀਦੀ ਹੈ, ਸ਼ਸਤਰ ਵਿੱਦਿਆ ਵੀ ਸਿੱਖਣੀ ਚਾਹੀਦੀ ਹੈ।
ਵਾਹਿਗੁਰੂ ਜੀ ਕਾ ਖਾਲਸਾ।
ਸਾਡੇ ਨਾਲ ਇੱਕ ਹੋਰ ਵੀਰ ਵੀ ਨੇ, ਇਹਨਾਂ ਨਾਲ ਵੀ ਅਸੀਂ ਗੱਲਬਾਤ ਕਰਾਂਗੇ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਕਿੱਥੋਂ ਆਈਆਂ ਫੌਜਾਂ ਜੀ?
ਤਖਤ ਸ੍ਰੀ ਦਮਦਮਾ ਸਾਹਿਬ ਜੀ।
ਤਖਤ ਸ੍ਰੀ ਦਮਦਮਾ ਸਾਹਿਬ ਤੋਂ। ਆਏ ਸਾਲ ਹੀ ਆਉਂਦੇ ਹੋ ਇੱਥੇ?
ਹਾਂਜੀ, ਵਾਹਿਗੁਰੂ।
ਤੇ ਕੀ ਲੱਗਦਾ ਹੈ ਕਿ ਜਿਹੜੇ ਨੌਜਵਾਨ ਇੱਥੇ ਪਹੁੰਚਦੇ ਆ, ਅਸਲ ਸੁਨੇਹਾ ਉਹ ਲੈ ਕੇ ਜਾਂਦੇ ਆ, ਜਿਹੜੀ ਵਿਰਾਸਤ ਇੱਥੇ ਆ ਕੇ ਸਿੱਖਣੀ ਹੈ? ਜਿਸ ਤਰ੍ਹਾਂ ਬਾਬਾ ਜੀ, ਜਦੋਂ ਮੈਂ ਪਹਿਲਾਂ ਗੱਲਬਾਤ ਕਰ ਰਿਹਾ ਸੀ, ਉਹ ਕਹਿੰਦੇ ਸੀ ਕਿ ਵੀ ਮੱਲੇ ਖੇਡਣੇ ਚਾਹੀਦੇ ਆ, ਘੋੜਸਵਾਰੀ ਕਰਨੀ ਚਾਹੀਦੀ ਹੈ, ਸ਼ਸਤਰ ਵਿੱਦਿਆ ਸਿੱਖਣੀ ਚਾਹੀਦੀ ਹੈ। ਜਿਹੜੇ ਹੁਣ ਨੌਜਵਾਨ ਹੈ, ਉਹ ਮੈਸੇਜ ਲੈ ਕੇ ਜਾਂਦੇ ਆ ਨਾਲ?
ਉਹਦਾ ਤੁਸੀਂ ਦੇਖ ਹੀ ਰਹੇ ਹੋ ਵਾਹਿਗੁਰੂ, ਜਿਹੜਾ ਮੈਸੇਜ ਲੈ ਕੇ ਜਾਂਦੇ ਆ। ਹੁਣ ਚੱਲ ਆਏਂ ਆ ਬਈ ਹੌਲੀ ਹੌਲੀ ਆਉਣਗੇ, ਹੌਲੀ ਹੌਲੀ ਲਾਗਤ ਲੱਗ ਹੀ ਜਾਂਦੀ ਹੈ ਨਾ। ਬਾਕੀ ਤੈਨੂੰ ਪਤਾ ਹੀ ਹੈ ਜਿਵੇਂ ਟਰੈਕਟਰਾਂ ਤੇ ਕਰਨਾ ਹੈ ਨਾ, ਉਹ ਤਾਂ ਇਹਨਾਂ ਨੇ ਕਰਨਾ ਹੀ ਕਰਨਾ, ਹੌਲੀ ਹੌਲੀ ਸੰਭਾਲਣਾ ਪੈਂਦਾ ਹੈ। ਜੇ ਹੁਣ ਇੱਕੇ ਲਗਤ ਇਹਨਾਂ ਨੂੰ ਆਉਣੋਂ ਹਟਾ ਦਾਂਗੇ, ਮੁੜ ਕੇ ਕੀ ਕਰਨਗੇ?
ਠੀਕ ਹੈ। ਤੇ ਕਿਹਦੀ, ਜੇ ਇਹ ਗੱਲ ਕਰ ਲਈਏ ਕਿ ਨੌਜਵਾਨਾਂ ਨੂੰ ਇੱਧਰ ਮੋੜਨਾ ਹੈ, ਤਾਂ ਕਿਹਦੀ ਕਿਹਦੀ ਜ਼ਿੰਮੇਵਾਰੀ ਬਣਦੀ ਹੈ? ਜੇ ਆਪਾਂ ਸਰਕਾਰਾਂ ਦੀ ਗੱਲ ਕਰੀਏ ਤਾਂ ਸਰਕਾਰਾਂ ਕਿਤੇ ਨਾ ਕਿਤੇ ਕਹਿ ਦਿੰਦੇ ਆ ਕਿ ਅਸੀਂ ਵੀ ਕੋਸ਼ਿਸ਼ ਕਰਦੇ ਹਾਂ। ਜਥੇਬੰਦੀਆਂ ਨਾਲ ਗੱਲ ਕਰੀਏ ਤਾਂ ਉਹ ਵੀ ਕਹਿੰਦੇ ਆ ਅਸੀਂ ਵੀ ਕੋਸ਼ਿਸ਼ ਕਰਦੇ ਹਾਂ ਨੌਜਵਾਨਾਂ ਨੂੰ ਇੱਧਰ ਮੋੜਨ ਦੀ, ਇਤਿਹਾਸ ਬਾਰੇ ਦੱਸਣ ਦੀ। ਤਾਂ ਮੇਨ ਜ਼ਿੰਮੇਵਾਰੀ ਕਿਹਦੀ ਬਣਦੀ ਸਭ ਤੋਂ ਪਹਿਲਾਂ ਤੇ?
ਪਤਾ ਕੀ ਆ ਬਾਈ, ਮੇਨ ਜਿਹੜੀ ਜ਼ਿੰਮੇਵਾਰੀ ਨਾ ਹਰ ਇੱਕ ਸਿੱਖ ਦੀ ਬਣਦੀ ਹੈ। ਇਹ ਨਹੀਂ ਹੈਗਾ ਵੀ ਮੰਨ ਲਓ ਕੋਈ ਇੱਕ ਸੰਪਰਦਾ ਦਾ ਮੁਖੀ ਕਰੇ ਜਿਹੜਾ ਕੰਮ ਕਰੇ। ਹਰ ਇੱਕ ਬੰਦੇ ਦੀ, ਮੰਨ ਲਓ ਇੱਕ ਘਰ ਦੇ ਵਿੱਚ ਇੱਕ ਸਿੱਖ ਆ ਤਾਂ ਉਹਨੂੰ ਆਪਦੇ ਪਰਿਵਾਰ ਨੂੰ ਸਾਂਭਣ ਦੀ ਹਰੇਕ ਦੀ। ਜੇ ਪਿੰਡ 'ਚ ਆਪਾਂ 10 ਸਿੱਖ ਆਂ ਤਾਂ ਆਪਣਾ 10ਾਂ ਦਾ ਫਰਜ਼ ਹੈ।
ਮਾਂ-ਬਾਪ ਦੀ ਵੀ ਬਣਦੀ ਜ਼ਿੰਮੇਵਾਰੀ ਸਭ ਤੋਂ ਮੁੱਢਲੀ।
ਸਭ ਤੋਂ ਮੁੱਢਲੀ।
ਠੀਕ ਹੈ।
ਠੀਕ ਹੈ, ਮਾਂ ਬਾਪ ਹੀ ਹੈ। ਜਿਵੇਂ ਆਪਣੇ ਆਮ ਪਿੰਡਾਂ 'ਚ ਕਹਾਵਤ ਆ, ਜ਼ਹਿਰ ਜੀ ਕੋਕੋ ਜੇ ਬੱਚੇ, ਜੇ ਕੋਕੋ ਨੂੰ ਆਪਾਂ ਸਿਆਣਾ ਕਰਾਂਗੇ ਫੇਰ ਹੀ ਬੱਚੇ ਸਿਆਣੇ ਹੋਣਗੇ ਨਾ।
ਠੀਕ ਹੈ ਜੀ। ਸੋ ਇੱਕ ਚੀਜ਼ ਹੋਰ ਦੱਸੋ ਵੀ ਜਿਹੜਾ ਇਸ ਆਨੰਦਪੁਰ ਸਾਹਿਬ ਦੀ ਧਰਤੀ ਤੇ ਹੋਲਾ ਮਹੱਲਾ ਖੇਡਿਆ ਜਾਂਦਾ ਹੈ, ਉਹਦੇ ਵਿੱਚ ਗੁਰੂ ਪਾਤਸ਼ਾਹ ਦਾ ਹੁਕਮ ਸੀ ਕਿ ਵੀ ਸ਼ਸਤਰਧਾਰੀ ਹੋ ਕੇ ਆਉਣਾ ਹੈ ਇੱਥੇ ਔਰ ਘੋੜਸਵਾਰੀ ਕਰਨੀ ਹੈ, ਸ਼ਸਤਰ ਵਿੱਦਿਆ ਦਾ ਅਭਿਆਸ ਵੀ ਕਰਨਾ ਹੈ। ਤਾਂ ਅੱਜ ਵੀ ਸ਼ਸਤਰ ਵਿੱਦਿਆ ਦਾ ਅਭਿਆਸ ਆਮ ਨੌਜਵਾਨਾਂ ਨੇ ਕਿਸੇ ਨੇ ਤਿਆਰੀ ਕਰਨੀ ਹੋਵੇ ਤਾਂ ਕਿੱਥੇ ਕਿੱਥੇ ਦਿੱਤਾ ਜਾਂਦਾ? ਜੇ ਸੰਥਿਆ ਲੈਣੀ ਹੋਵੇ, ਉਹ ਕਿੱਥੇ ਲਈ ਜਾਂਦੀ ਹੈ?
ਉਹ ਵਾਹਿਗੁਰੂ ਅੱਡੋ ਅੱਡ ਵਿਦਿਆਲੇ ਨੇ, ਦਲਾਂ ਪੰਥਾਂ 'ਚ ਵੀ ਸਿਖਾ ਰਹੇ ਨੇ, ਜਿਵੇਂ ਬੁੱਢਾ ਦਲ 'ਚ ਨੇ, ਹਨਾ, ਬਾਬੇ ਬਲਬੀਰ ਸਿੰਘ ਕੰਨੀ ਵੀ ਆ, ਮਾਨ ਸਿੰਘ ਕੰਨੀ ਵੀ ਆ, ਹਨਾ, ਕਿਆ ਬਾਬਾ ਰਾਜਾ ਰਾਜ ਸਿੰਘ ਕੰਨੀ, ਠੀਕ ਆ, ਦਮਦਮੀ ਟਕਸਾਲ, ਮਹਿਤਾ ਚੌਂਕ, ਭਿੰਡਰਾਂ, ਅਲੱਗ-ਅਲੱਗ ਬ੍ਰਾਂਚਾਂ ਨੇ ਹਰੇਕ ਦਲ ਪੰਥ ਦੀਆਂ, ਹਨਾ, ਹਰੇਕ ਸੰਸਥਾ ਦੀ ਆਪੋ ਆਪਣੀ ਬ੍ਰਾਂਚ ਆ ਕਿ ਕਿਤੇ ਪੜ੍ਹਾ ਰਹੇ ਆ। ਉੱਥੇ ਉੱਥੇ ਨਾਲ ਨਾਲ ਕਈ ਸੰਪਰਦਾਵਾਂ ਇਕੱਲੀ ਗੁਰਬਾਣੀ ਦਾ ਪ੍ਰਚਾਰ ਕਰ ਰਹੀਆਂ, ਕਈ ਨਾਲ ਸ਼ਸਤਰ ਵਿੱਦਿਆ ਦਾ ਵੀ। ਉਹ ਆਪਾਂ ਨੂੰ ਨਜ਼ਦੀਕ ਜਾਂ ਆਪਣਾ ਸਮਾਂ ਜ਼ਹਿਰ ਜਾਣਾ ਹੁੰਦਾ, ਉਹਦੇ ਹਿਸਾਬ ਨਾਲ ਉੱਥੇ ਜਾ ਕੇ ਕਰ ਸਕਦਾ।
ਜਿਹੜੀ ਸੰਥਿਆ ਹੈ, ਕਹਿੰਦੇ ਵੀ ਸੰਥਿਆ ਗੁਰਬਾਣੀ ਤੋਂ ਪਹਿਲਾਂ ਜ਼ਰੂਰੀ ਹੈ, ਇਹ ਕਿਉਂ ਜ਼ਰੂਰੀ ਹੈ?
ਕਿਉਂ ਬਾਬਾ ਜੀ, ਆਪਾਂ ਨੂੰ ਬੋਲਣ ਦਾ ਪਤਾ ਲੱਗਦਾ।
ਠੀਕ ਹੈ।
ਲਗਾ ਮਾਤਰਾ ਦਾ ਬੋਲਣ ਦਾ ਪਤਾ ਲੱਗਦਾ, ਜਿਹੜੀ ਸਕੂਲ 'ਚ ਆਪਾਂ ਨੂੰ ਉੱਥੇ ਲਗਾ ਮਾਤਰਾ ਨਹੀਂ ਸਿਖਾਉਂਦੇ ਹੈ ਵੀ ਨੰਨਾ ਬੋਲਣਾ ਤੇ ਨਾਣਾ ਬੋਲਦਾ, ਠੀਕ ਹੈ ਨਾ। ਇੱਧਰ ਆਪਣੇ ඟ ਹੋਵੇ ਤੇ ਚਾਹੇ ң ਹੋਵੇ, ਸਾਰਾ ਕੁਝ ਖਾਲੀ ਹੈ।
ਸੇਮ ਇੱਕੋ ਆਵਾਜ਼ ਦੇ ਵਿੱਚ ਹੀ ਜਾਂਦੇ ਹੋ।
ਹਾਂ, ਉਹਨਾਂ ਦੀ ਬਾਅਦ ਚ ਫਰਕ ਪੈਂਦਾ। ਜਦੋਂ ਆਪਾਂ ਸੰਪਰਦਾਵਾਂ ਚ ਜਾਵਾਂਗੇ, ਟਕਸਾਲ 'ਚ ਜਾ ਕੇ ਪੜ੍ਹਾਂਗੇ, ਮਾਰਨੀ ਪੜ੍ਹਾਂਗੇ, ਉੱਥੇ ਪਤਾ ਲੱਗੂ ਤੁਹਾਨੂੰ। ਠੀਕ ਹੈ, ਸਕੂਲ ਦੇ ਵਿੱਚ ਪੜ੍ਹਾਂਗੇ, ਉੱਥੇ ਦਾ ਇੰਨਾ ਨਹੀਂ ਪਤਾ ਲੱਗਦਾ, ਸਕੂਲਾਂ 'ਚ ਇੰਨੀ ਉਹ ਨਹੀਂ ਕਰਦੇ ਬਰੀਕੀ, ਤਾਂ ਕਰਕੇ ਸੰਥਿਆ ਲੈਣੀ ਜ਼ਰੂਰੀ ਹੈ।
ਸੋ ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਸੋ ਦੋਸਤੋ, ਇਹਨਾਂ ਨੇ ਜਿਵੇਂ ਸੰਥਿਆ ਬਾਰੇ ਦੱਸਿਆ ਸਾਨੂੰ ਕਿ ਸੰਥਿਆ ਲੈਣੀ ਵੀ ਬਹੁਤ ਜ਼ਰੂਰੀ ਹੈ।
ਜੀ ਕੀ ਫਤਿਹ ਜੀ।
ਸਿੱਖੀ ਦੇ ਵਿੱਚ ਸਭ ਤੋਂ ਪਹਿਲ ਤੇ ਜੇ ਤੁਸੀਂ ਅੰਮ੍ਰਿਤਧਾਰੀ ਹੋਣਾ ਤਾਂ ਉਸ ਤੋਂ ਪਹਿਲਾਂ ਸ਼ਸਤਰ ਵਿੱਦਿਆ ਔਰ ਸੰਥਿਆ ਲੈਣੀ ਬਹੁਤ ਜ਼ਰੂਰੀ ਹੈ। ਇਸ ਦੇ ਨਾਲ ਹੀ ਤੁਸੀਂ ਆਪਦਾ ਜਿਹੜਾ ਹੈਗਾ ਉਹ ਪਸਾਰਾ ਕਰ ਸਕਦੇ ਹੋ ਤੇ ਇੱਕ ਵਧੀਆ ਜੀਵਨ ਜਿਉ ਸਕਦੇ ਹੋ।
ਮੈਂ ਇਹ ਚੀਜ਼ ਦਾ ਇੱਕ ਆਪਦਾ ਪਰਸਨਲ ਮੇਰਾ ਆਪਦਾ ਵੀ ਹੈਗਾ ਇਹ ਕਿ ਜਦੋਂ ਮੈਂ ਮੋਨਾ ਸੀਗਾ ਤਾਂ ਮੈਨੂੰ ਵੀ ਲੱਗਦਾ ਸੀ ਕਿ ਥਾਟ ਕੁਝ ਗਲਤ ਬਣ ਜਾਂਦੇ ਨੇ, ਪਰ ਜਦੋਂ ਤੁਸੀਂ ਸਿੱਖੀ ਦੇ ਵਿੱਚ ਆਉਂਦੇ ਹੋ, ਇੱਥੇ ਜਿਉਂਦੇ ਹੋ, ਇੱਥੇ ਦਲਾਂ ਪੰਥਾਂ 'ਚ ਵਿਚਰਦੇ ਹੋ, ਤਾਂ ਉਦੋਂ ਪਤਾ ਲੱਗਦਾ ਹੈ ਕਿ ਅਸਲ ਮਰਿਆਦਾ ਕੀ ਹੈ। ਤੁਸੀਂ ਦੇਖੋਗੇ ਕਿ ਵੱਡੇ ਵੱਡੇ ਬਾਡੀ ਬਿਲਡਰ ਵੀ ਕੇਸਾਧਾਰੀ ਹੋ ਰਹੇ ਨੇ, ਵੱਡੇ ਵੱਡੇ ਜਿਹੜੇ ਪਲੇਅਰ ਆ ਉਹ ਵੀ ਕੇਸਾਧਾਰੀ ਹੋ ਰਹੇ ਨੇ। ਬਾਹਰੋਂ ਬਾਹਰੋਂ ਬਹੁਤ ਜਿਹੜੇ ਨੌਜਵਾਨ ਆ, ਜਿਹੜੇ ਇੱਥੋਂ ਧਰਤੀ ਪਹਿਲਾਂ ਛੱਡ ਚੁੱਕੇ ਸੀ, ਉਹ ਵੀ ਸਿੱਖੀ ਦੇ ਵਿੱਚ ਆ ਰਹੇ ਨੇ। ਉਹਨਾਂ ਦਾ ਆਉਣ ਦਾ ਸਿਰਫ ਇਹੀ ਕਾਰਨ ਹੈ ਕਿ ਇੱਥੇ ਜਿਹੜੀ ਮਰਿਆਦਾ ਹੈ, ਜੇ ਤੁਸੀਂ ਇਮਾਨਦਾਰੀ ਨਾਲ ਇੱਥੇ ਆ ਕੇ ਸਿੱਖਣਾ ਚਾਹੋ ਤਾਂ ਤੁਸੀਂ ਬਹੁਤ ਕੁਝ ਸਿੱਖ ਸਕਦੇ ਹੋ ਤੇ ਗੁਰੂ ਦੇ ਲੜ ਲੱਗ ਸਕਦੇ ਹੋ। ਸਾਡੇ ਨਾਲ ਜੁੜੇ ਰਹੋ, ਅੱਗੇ ਵੀ ਤੁਹਾਨੂੰ ਬਹੁਤ ਸ੍ਰੀ ਆਨੰਦਪੁਰ ਸਾਹਿਬ ਦੇ ਜਿਹੜੇ ਝਲਕਾਂ ਦਿਖਾਵਾਂਗੇ ਇੱਥੇ। ਸੋ ਉਦੋਂ ਦੇ ਲਈ ਧੰਨਵਾਦ। ਬਸ ਆਪਾਂ ਚਾਲਾ ਮਾਰ ਕੇ ਫੌਜ ਨਾਲ ਹੀ ਆਪਾਂ ਮਹੱਲੇ 'ਚ ਜਾਵਾਂਗੇ ਪਹਿਲਾਂ ਸਟੇਜ
ਉਹ ਬਾਬਾ ਇੱਥੋਂ ਕਿਹੜੇ ਮਹੱਲੇ ਚੜਨਗੇ? ਇਹ ਘੰਟਾ ਮਗਰੋਂ ਨੇ ਮਹੱਲਾ ਨਿਸ਼ਾਨ ਸਾਹਿਬ ਸਾਰੇ।
ਚੱਲ ਗਏ ਫਿਰ ਬਾਬਾ। ਇਹ ਕਹਿੰਦਾ ਬੁੱਢਾ ਦਲ ਦੇ ਉਧਰ ਨਿਸ਼ਾਨ ਸਾਹਿਬ ਸਾਰੇ ਤੁਰ ਪਏ ਹੋਣਗੇ, ਆਪਾਂ ਚੱਲੋ। ਉਹ ਇੱਕ ਮਿੰਟ ਬਾਈ, ਇੱਕ ਮਿੰਟ, ਦੋ ਬੰਦੇ ਲੈ ਲਗੇ, ਇੱਕ ਸ਼ੈਰੀ ਲੈ ਲਗੇ।